ਸਾਂਝੀ ਜ਼ਮੀਨ ਵਿੱਚੋਂ ਇਕੱਲਾ ਬੰਦਾ ਤਕਸੀਮ ਕਰਵਾ ਦੇਵੇ।
ਇਕੱਲਾ ਬੰਦਾ ਤਕਸੀਮ, ਜਾਣੀ ਕਿ ਜਿਹੜੀ ਸਹਿਮਤੀ ਵਾਲੀ ਤਕਸੀਮ ਹੈ, ਪਟਵਾਰੀ ਨੇ ਕਰਨੀ ਹੁੰਦੀ ਹੈ। ਉਹ 'ਚ ਇਕੱਲਾ ਬੰਦਾ ਨਹੀਂ ਤਕਸੀਮ ਕਰਾ ਸਕਦਾ। ਜੇ ਇਕੱਲੇ ਬੰਦੇ ਨੇ ਤਕਸੀਮ ਕਰਾਉਣੀ ਹੈ ਤਾਂ ਸਰਕਲ ਰੈਵਨਿਊ ਅਫਸਰ ਜਿਹੜਾ ਵੀ ਸੋਰਸ ਏਰੀਆ ਦਾ ਹੈਗੇ ਆ, ਉਹਦੇ ਤਕਸੀਮ ਦਾ ਕੇਸ ਪਾ ਕੇ ਇਕੱਲਾ ਬੰਦਾ ਵੀ ਤਕਸੀਮ ਕਰਾ ਸਕਦਾ ਹੈ।
ਠੀਕ ਹੈ ਜੀ। ਅੱਛਾ ਜੀ।
ਇਕੱਲਾ ਬੰਦਾ ਤਕਸੀਮ ਜਦੋਂ ਕਰਾਊਗਾ ਤਾਂ ਉਹ ਜਿਹੜਾ ਸਰਕਲ ਰੈਵਨਿਊ ਅਫਸਰ ਆਪਣਾ ਜਿਹੜਾ ਸਾਰਾ ਕਾਰਵਾਈ ਹੈ ਉਹ ਕਰਕੇ ਉਸ ਤੋਂ ਬਾਅਦ ਉਹ ਤਕਸੀਮ ਕਰ ਸਕਦਾ ਇਕੱਲਾ ਬੰਦਾ, ਉਹ ਆਪਦੇ ਸਪੈਸ਼ਲ ਨੰਬਰਾਂ ਦਾ ਜਿੱਥੇ ਕਬਜ਼ਾ ਉਹਦਾ।
ਹਾਂਜੀ ਹਾਂ ਹਾਂਜੀ ਹਾਂ,
ਜੇ ਤਾਂ ਉਹਦੇ ਲਈ ਕਬਜ਼ਾ ਵੱਧ ਹੈ, ਫਿਰ ਤਾਂ ਉਹ ਤੋਂ ਛਡਾਇਆ ਜਾਊਗਾ। ਜੇ ਉਹਦੇ ਲਈ ਘੱਟ ਹੈ ਤਾਂ ਉਹਦਾ ਨਾਲ ਲੱਗਵਾ ਰਕਬਾ ਪਾ ਕੇ ਉਹਦਾ ਰਕਬਾ ਪੂਰਾ ਕੀਤਾ ਜਾਊਗਾ। ਸਰਕਲ ਰੈਵਨਿਊ ਅਫਸਰ ਹੈ ਜਿਹੜਾ, ਉਹ ਤਕਸੀਮ ਕਰ ਸਕਦਾ ਇਕੱਲੇ ਬੰਦੇ ਦੀ ਬਗੈਰ ਸਹਿਮਤੀ ਤੋਂ।
ਠੀਕ ਹੈ, ਠੀਕ ਆ।
ਜੇ ਸਹਿਮਤ ਨੇ ਤਾਂ ਸਾਰੇ ਬੰਦੇ ਤਾਂ ਪਟਵਾਰੀ ਲਵੇ ਜਾ ਕੇ ਦਰਜ ਕਰਾ ਸਕਦੇ।
ਠੀਕ ਹੈ ਜੀ, ਠੀਕ ਆ। ਨੋਟਰੀ ਤੋਂ ਜੇ ਆਪਾਂ ਵਸੀਅਤ ਤਸਦੀਕ ਕਰਵਾਉਂਦੇ ਹਾਂ, ਉਹ ਵੈਲਿਡ ਹੈ ਜਾਂ ਨਹੀਂ?
ਨਹੀਂ ਨਹੀਂ, ਨੋਟਰੀ ਕੋਲੇ ਤਾਂ ਸਬ ਰਜਿਸਟਰ ਕੋਲੇ ਹੀ ਪਾਵਰ ਨੇ, ਜਾਂ ਖਾਨਗੀ ਘਰੇ ਵੀ ਲਿਖ ਸਕਦੇ ਆਪਾਂ ਵਸੀਅਤ ਤਾਂ।
ਠੀਕ ਹੈ ਜੀ।
ਜੇ ਨੋਟਰੀ ਵਾਲੀ ਕੋਈ ਏਡੀ ਮੈਨੂੰ ਨਹੀਂ ਲੱਗਦੀ ਗੱਲ।
ਠੀਕ ਹੈ ਜੀ।
ਨੋਟਰੀ ਕੋਲੇ ਵੀ ਜੇ ਕਰਦਾ ਤਾਂ ਮੰਨਣ ਦੇ ਆ। ਜੇ ਨੋਟਰੀ ਵਾਲੀ ਨੂੰ ਵੀ ਦੂਜੀਆਂ ਧਿਰਾਂ ਮੰਨਦੀਆਂ ਨੇ, ਤਾਂ ਮੰਨੀ ਜਾ ਸਕਦੀ ਹੈ।
ਮੰਨਦੀਆਂ ਨੇ, ਠੀਕ ਹੈ ਜੀ।
ਕੋਈ ਵੱਡੀ ਗੱਲ ਨਹੀਂ, ਉਹ ਵੀ ਮੰਨੀ ਜਾਊਗੀ।
ਠੀਕ ਹੈ ਜੀ। ਮਾਂ ਨੇ ਵਸੀਅਤ ਕਰਵਾਈ ਪੁੱਤਾਂ ਦੇ ਨਾਮ, ਪਰ ਜ਼ਮੀਨ ਦੋ ਪੁੱਤਾਂ ਦੇ ਨਾਮ ਵਸੀਅਤ ਕਰਵਾਈ ਮਾਤਾ ਨੇ, ਪਰ ਜ਼ਮੀਨ ਇੱਕ ਪੁੱਤ ਹੀ ਨਾਮ ਕਰਵਾ ਗਿਆ। ਹੁਣ ਇਸ ਦਾ ਕੋਈ ਹੱਲ ਹੈਗਾ ਜੀ?
ਇਹ ਕਿਵੇਂ ਹੋ ਸਕਦਾ ਹੈ? ਜਾਂ ਤਾਂ ਫਿਰ ਉਹਨੇ ਵਸੀਅਤ ਬਾਅਦ ਚ ਕੋਈ ਇੱਕ ਬੰਦੇ ਦੇ ਨਾਂ ਤੇ ਪੇਸ਼ ਕੀਤੀ ਹੋਊਗੀ। ਜੇ ਦੋ ਦੇ ਨਾਂ ਹੋਈ ਆ ਤਾਂ ਉਹ ਰਿਵਿਊ ਹੋਊਗਾ ਇੰਤਕਾਲ ਵਸੀਅਤ ਦੇ।
ਦੋਨਾਂ ਦੇ ਨਾਂ ਜਾਣੀ ਚਾਹੀਦੀ।
ਬਿਲਕੁਲ, ਦੋਨਾਂ ਦੇ ਨਾਂ ਹੋਊਗਾ ਉਹ। ਉਹ ਤਾਂ ਜੇ ਗਲਤ ਚੜ ਗਿਆ, ਦੁਬਾਰਾ ਉਹ ਸਿਹਤ ਅੰਦਰਾਜ ਦਾ ਇੰਤਕਾਲ ਹੋਊਗਾ ਤਾਂ ਦੋਵਾਂ ਦੇ ਨਾਂ ਹੋਊਗੀ, ਦੁਬਾਰਾ ਹੋ ਜਾਏਗਾ ਇੰਤਕਾਲ ਉਹ।
ਹਾਂਜੀ, ਠੀਕ ਹੈ ਜੀ, ਠੀਕ ਹੈ। ਜ਼ਮੀਨ ਤਕਸੀਮ ਹੋ ਚੁੱਕੀ ਹੈ ਪਰ ਤਤੀਮਾ ਗਲਤ ਹੈ, ਇਹ ਕਿਵੇਂ ਠੀਕ ਹੋ ਸਕਦਾ ਜੀ?
ਜੇ ਤਾਂ ਮਤਲਬ ਤਕਸੀਮ ਜਿਹੜੀ ਹੈ ਉਹ ਫਿਰ ਉਹ ਇੰਤਕਾਲ ਹੀ, ਜੇ ਤਾਂ ਕੋਰਟ ਦੇ ਆਪਣਾ ਰੈਵਨਿਊ ਅਫਸਰ ਦੇ ਹੋਈ ਹੈ। ਹੁਣ ਇਹ ਨਹੀਂ ਪਤਾ ਵੀ ਤੁਸੀਂ ਖਾਨਗੀ ਤਕਸੀਮ ਦੀ ਗੱਲ ਕਰ ਰਹੇ ਹੋ ਜਾਂ ਕੋਰਟ ਰਾਹੀਂ ਹੋਈ ਹੈ ਉਹਦੀ ਗੱਲ ਕਰ ਰਹੇ ਹੋ। ਜੇ ਤਾਂ ਕੋਰਟ ਰਾਹੀਂ ਹੋਈ ਹੈ।
ਤੁਸੀਂ ਦੋਨਾਂ ਦਾ ਦੱਸਣ ਦੀ ਖੇਚਲ ਕਰੋ ਸਰ ਵੀ ਜੇ ਖਾਨਗੀ ਰਾਹੀਂ ਹੋ ਜੇ ਫਿਰ ਕਿਵੇਂ ਹੋ ਸਕਦਾ, ਜੇ ਮਾਨਯੋਗ ਅਦਾਲਤ ਰਾਹੀਂ ਹੋਵੇ ਤਾਂ ਫਿਰ ਕਿਵੇਂ ਹੋ ਸਕਦਾ?
ਮਤਲਬ ਜੇ ਤਾਂ ਸਰਕਲ ਰੈਵਨਿਊ ਅਫਸਰ ਨੇ ਕੀਤੀ ਹੈ ਜੇ ਉਹਦੀ ਸਨਦ ਬਣ ਗਈ ਹੈ, ਮੰਨ ਲਓ ਉਹ 'ਚ ਤਤੀਮਾ ਗਲਤ ਹੈਗਾ ਉਹ ਸਨਦ ਜਿਹੜੀ ਹੈ ਸਿੱਧੀ ਐਫ ਸੀ ਆਰ ਦੇ ਚੈਲੰਜ ਹੋਊਗੀ, ਹੋਰ ਕਿਸੇ ਡੀ ਸਾਹਿਬ ਦੇ, ਐਸ ਡੀ ਐਮ, ਕਮਿਸ਼ਨਰ ਦੇ ਨਹੀਂ ਹੋਣੀ ਜੇ ਘਰੇਲੂ ਹੈਗੀ ਆ, ਉਹ ਫਿਰ ਜਿਹੜਾ ਇੰਤਕਾਲ ਹੋਇਆ ਹੋਊਗਾ ਉਸੇ ਇੰਤਕਾਲ ਨੂੰ ਦੁਬਾਰਾ ਆਪਾਂ ਸੇਧ ਅੰਦਰਾਜ ਦਾ ਇੰਤਕਾਲ ਕਰਾ ਸਕਦੇ ਹਾਂ, ਉਹ ਤਤੀਮਾ ਦੁਬਾਰਾ ਮਤਲਬ ਬਣੂਗਾ,
ਜੀ, ਜੀ, ਬਿਲਕੁਲ, ਜੀ। ਜੀ। ਬਣੇਗਾ ਜੀ। ਜੇ ਸਪੋਜ਼ ਕਰੋ ਮਾਨਯੋਗ ਅਦਾਲਤ ਰਾਹੀਂ ਹੋਈ ਹੋਵੇ ਜੀ, ਫਿਰ ਉਹਦਾ ਕੀ ਹੈ ਇਹਦਾ?
ਹੂੰ ਇਹ ਦੱਸਤਾ ਜੇ ਅਦਾਲਤ ਰਾਹੀਂ ਹੋਇਆ ਤਾਂ ਸਿੱਧੀ ਐਫ ਸੀ ਆਰ ਦੇ ਫਿਰ ਉਹ ਸਨਦ ਐਫ ਸੀ ਆਰ ਦੇ ਚੈਲੰਜ ਹੋਣੀ ਹੈ।
ਠੀਕ ਹੈ ਜੀ।
ਵੀ ਆਹ ਵੀ ਗਲਤ ਹੈਗਾ, ਇਹਨੂੰ ਠੀਕ ਕਰਿਆ ਜਾਵੇ,
ਇਹਨੂੰ ਠੀਕ ਕੀਤਾ ਜਾਵੇ।
ਨੋਟਰੀ ਤੋਂ ਜੇ ਆਪਾਂ ਵਸੀਅਤ ਤਸਦੀਕ ਕਰਵਾਉਂਦੇ ਹਾਂ, ਉਹ ਵੈਲਿਡ ਹੈ ਜਾਂ ਨਹੀਂ?
ਨਹੀਂ ਨਹੀਂ, ਨੋਟਰੀ ਕੋਲੇ ਤਾਂ ਸਬ ਰਜਿਸਟਰਾਰ ਕੋਲੇ ਹੀ ਪਾਵਰ ਨੇ, ਜਾਂ ਖਾਨਗੀ ਘਰੇ ਵੀ ਲਿਖ ਸਕਦੇ ਆਪਾਂ ਵਸੀਅਤ ਤਾਂ।
ਠੀਕ ਹੈ ਜੀ।
ਜੇ ਨੋਟਰੀ ਵਾਲੀ ਕੋਈ ਐਡੀ ਮੈਨੂੰ ਨਹੀਂ ਲੱਗਦੀ ਗੱਲ।
ਠੀਕ ਹੈ ਜੀ।
ਨੋਟਰੀ ਕੋਲੇ ਵੀ ਜੇ ਕਰਦਾ ਤਾਂ ਮੰਨਣ ਦੇ ਆ, ਜੇ ਨੋਟਰੀ ਵਾਲੀ ਨੂੰ ਵੀ ਦੂਜੀਆਂ ਧਿਰਾਂ ਮੰਨਦੀਆਂ ਨੇ ਤਾਂ ਮੰਨੀ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ, ਉਹ ਵੀ ਮੰਨੀ ਜਾਊਗੀ।
ਮੰਨਦੀਆਂ ਨੇ, ਠੀਕ ਹੈ ਜੀ, ਠੀਕ ਹੈ ਜੀ। ਮਾਂ ਨੇ ਵਸੀਅਤ ਕਰਵਾਈ ਪੁੱਤਾਂ ਦੇ ਨਾਮ, ਪਰ ਜ਼ਮੀਨ ਦੋ ਪੁੱਤਾਂ ਦੇ ਨਾਮ ਵਸੀਅਤ ਕਰਵਾਈ ਮਾਤਾ ਨੇ, ਪਰ ਜ਼ਮੀਨ ਇੱਕ ਪੁੱਤ ਹੀ ਨਾਮ ਕਰਵਾ ਗਿਆ। ਹੁਣ ਇਸ ਦਾ ਕੋਈ ਹੱਲ ਹੈਗਾ ਜੀ?
ਇਹ ਕਿਵੇਂ ਹੋ ਸਕਦਾ ਹੈ? ਜਾਂ ਤਾਂ ਫਿਰ ਉਹਨੇ ਵਸੀਅਤ ਬਾਅਦ 'ਚ ਕੋਈ ਇੱਕ ਬੰਦੇ ਦੇ ਨਾਂ 'ਤੇ ਪੇਸ਼ ਕੀਤੀ ਹੋਊਗੀ, ਜੇ ਦੋ ਦੇ ਨਾਂ ਹੋਈ ਆ ਤਾਂ ਉਹ ਰਿਵਿਊ ਹੋਊਗਾ ਇੰਤਕਾਲ ਵਸੀਅਤ ਦੇ ਬਿਲਕੁਲ ਦੋਨਾਂ ਦੇ ਨਾਂ ਹੋਊਗਾ ਉਹ।
ਠੀਕ ਹੈ, ਦੋਨਾਂ ਦੇ ਨਾਂ ਜਾਣੀ ਚਾਹੀਦੀ ਹੈ ਜੀ।
ਉਹ ਤਾਂ ਜੇ ਗਲਤ ਚੜ੍ਹ ਗਿਆ, ਦੁਬਾਰਾ ਉਹ ਸੇਧ ਅੰਦਰਾਜ ਦਾ ਇੰਤਕਾਲ ਹੋਊਗਾ ਤਾਂ ਦੋਵਾਂ ਦੇ ਨਾਂ ਹੋਊਗੀ, ਦੁਬਾਰਾ ਹੋ ਜਾਏਗਾ ਇੰਤਕਾਲ ਉਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਜ਼ਮੀਨ ਤਕਸੀਮ ਹੋ ਚੁੱਕੀ ਹੈ ਪਰ ਤਤੀਮਾ ਗਲਤ ਹੈ, ਇਹ ਕਿਵੇਂ ਠੀਕ ਹੋ ਸਕਦਾ ਜੀ?
ਜੇ ਤਾਂ ਮਤਲਬ ਤ- ਤਕਸੀਮ ਜਿਹੜੀ ਹੈ ਉਹ ਫਿਰ ਉਹ ਇੰਤਕਾਲ ਹੀ ਜੇ ਤਾਂ ਕੋਰਟ ਦੇ ਸ- ਆਪਣਾ ਰੈਵਨਿਊ ਅਫਸਰ ਦੇ ਹੋਈ ਹੈ, ਹੁਣ ਇਹ ਨਹੀਂ ਪਤਾ ਵੀ ਤੁਸੀਂ ਖਾਨਗੀ ਤਕਸੀਮ ਦੀ ਗੱਲ ਕਰ ਰਹੇ ਹੋ ਜਾਂ ਕੋਰਟ ਰਾਹੀਂ ਹੋਈ ਹੈ ਉਹਦੀ ਗੱਲ ਕਰ ਰਹੇ ਹੋ।
ਜੀ ਤੁਸੀਂ ਦੋਨਾਂ ਦਾ ਦੱਸਣ ਦੀ ਖੇਚਲ ਕਰੋ ਸਰ, ਵੀ ਜੇ ਖਾਨਗੀ ਰਾਹੀਂ ਹੋ ਜੇ ਫਿਰ ਕਿਵੇਂ ਹੋ ਸਕਦਾ, ਜੇ ਮਾਨਯੋਗ ਅਦਾਲਤ ਰਾਹੀਂ ਹੋਵੇ ਤਾਂ ਫਿਰ ਕਿਵੇਂ ਹੋ ਸਕਦਾ?
ਜੇ ਤਾਂ ਕੋਰਟ ਰਾਹੀਂ ਹੋਈ ਹੈ, ਹਾਂ ਮਤਲਬ ਜੇ ਤਾਂ ਸਰਕਲ ਰੈਵਨਿਊ ਅਫਸਰ ਨੇ ਕੀਤੀ ਹੈ, ਜੇ ਉਹਦੀ ਸਨਦ ਬਣ ਗਈ ਹੈ, ਮੰਨ ਲਓ ਉਹ 'ਚ ਤਤੀਮਾ ਗਲਤ ਹੈਗਾ, ਉਹ ਤ ਸਨਦ ਜਿਹੜੀ ਹੈ ਸਿੱਧੀ ਐਫ ਸੀ ਆਰ ਦੇ ਚੈਲੰਜ ਹੋਊਗੀ, ਹੋਰ ਕਿਸੇ ਡੀ ਸਾਹਿਬ ਦੇ, ਐਸ ਡੀ ਐਮ ਕਮਿਸ਼ਨਰ ਦੇ ਨਹੀਂ ਹੋਣੀ।
ਜੀ ਜੀ, ਬਿਲਕੁਲ ਜੀ ਜੀ
ਜੇ ਘਰੇਲੂ ਹੈਗੀ ਆ, ਉਹ ਫਿਰ ਜਿਹੜਾ ਇੰਤਕਾਲ ਹੋਇਆ ਹੋਊਗਾ ਉਸੇ ਇੰਤਕਾਲ ਨੂੰ ਦੁਬਾਰਾ ਆਪਾਂ ਸੇਧ ਅੰਦਰਾਜ ਦਾ ਇੰਤਕਾਲ ਕਰਾ ਸਕਦੇ ਹਾਂ, ਉਹ ਤਤੀਮਾ ਦੁਬਾਰਾ ਮਤਲਬ ਬਣੂਗਾ।
ਬਣੇਗਾ ਜੀ। ਜੇ ਸਪੋਜ਼ ਕਰੋ ਮਾਨਯੋਗ ਅਦਾਲਤ ਰਾਹੀਂ ਹੋਈ ਹੋਵੇ ਜੀ, ਫਿਰ ਉਹਦਾ ਕੀ ਹੈ ਇਹਦਾ?
ਹੂੰ ਇਹ ਦੱਸਤਾ ਜੇ ਅਦਾਲਤ ਰਾਹੀਂ ਹੋਇਆ ਤਾਂ ਸਿੱਧੀ ਐਫ ਸੀ ਆਰ ਦੇ ਫਿਰ ਉਹ ਸਨਦ ਐਫ ਸੀ ਆਰ ਤੇ ਚੈਲੰਜ ਹੋਣੀ ਆ ਵੀ ਆਹ ਵੀ ਗਲਤ ਹੈਗਾ, ਇਹਨੂੰ ਠੀਕ ਕਰਿਆ ਜਾਵੇ।
ਅੱਛਾ, ਫਿਰ ਐਫ ਸੀ ਆਰ ਦੇ। ਠੀਕ ਹੈ ਜੀ, ਠੀਕ, ਇਹਨੂੰ ਠੀਕ ਕੀਤਾ ਜਾਵੇ।